ਕਾਂਸਕਟਾ ਵਾਲੇ ਲੋਕਾਂ ਨੂੰ ਐਲੋਪੀ ਬਣਾ ਕੇ ਰੱਖਿਆ ਮੈਂ ਹਾਈ ਕਮਾਂਡ ਇਨਾਂ ਨੇ ਕਹਿੰਨੀ ਕਿ ਕੱਢੋ ਬਾਹਰ ਕੋਈ ਰੋਸਤ ਮੰਗਦਾ ਬੰਦਾ ਐਲੋਪੀ ਬਣਾਓ ਔਰ ਮੈਂ ਇਹ ਚਾਹੁੰਿਆ ਕਿ ਇਹਦੇ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ ਜਿਹੜੀ ਇਹਨਾਂ ਨੇ ਪਾਸ਼ਾ ਵਰਤੀ ਆ ਇਹ ਬਹੁਤ ਨਿੰਦਨਯੋਗ ਹੈ ਜੀ ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜੀ ਉਹ ਚੁੱਪ ਹੋ ਕੇ ਬਹਿ ਗਿਆ ਪੀਤਾ ਲੈ ਲੈ ਤੇਰੇ ਕਹਿ ਤੇ ਮੈਂ ਮਾਫੀ ਮੰਗਣ ਲੱਗਾ ਸਰ ਸੰਤ ਸੀਚੇਵਾਲ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਜੀਵਨ ਬਾਰੇ ਸਰ ਸਰ 16 ਸਾਲ ਉਸ ਸ਼ਖਸ ਨੇ 160 ਕਿਲੋਮੀਟਰ ਲੰਬੀ ਕਾਰੀ ਬੈ ਨੂੰ ਸਾਫ ਕਰਨ ਤੇ ਲਾਇਆ ਹੈ ਸਰਦੇਸ਼ ਦੇ ਸਭ ਤੋਂ ਨਾਮੀ ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਡਾਕਟਰ ਐਪੀਜੀ ਅਬਦੁਲਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ ਸੁਣੋ ਬਾਜਵਾ ਸਾਹਿਬ ਛਿਤੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਐਵਾਰਡ ਦਿੱਤਾ ਗਿਆ ਪਦਮਸ਼ਰੀ ਸਰ ਸੰਸੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਇਕੱਲੇ ਦਾ ਬਿਆਨ ਆ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ ਸਰ ਕੋਈ ਬਾਬੇ ਨਾਨਕ ਦੇ ਦਸਾਏ ਹੋਏ ਰਸਤੇ ਤੇ ਇੱਕੋ ਸੰਸ ਚੱਲਦਾ ਪਿਆ ਅਸੀਂ ਉਦੀ ਵੀ ਸਾਊਥ ਬੇਸਤੀ ਕਰਤੀ ਕਿ ਨਹੀਂ ਬੰਦਾ ਇਹੋ ਜੇ ਮਾਨਸਿਕਤਾ ਵਾਲੇ ਲੋਕਾਂ ਨੂੰ ਐਲੋਪੀ ਬਣਾ ਕੇ ਰੱਖਿਆ ਮੈਂ ਹਾਈ ਕਮਾਂਡ ਇਹਨਾਂ ਨੇ ਨਹੀਂ ਕਹਿੰਨੀ ਕਿ ਕੱਢੋ ਬਾਹਰ ਕੋਈ ਫਰੈਸ਼ ਦਿਮਾਗ ਦਾ ਬੰਦਾ ਐਲੋਪੀ ਬਣਾਓ ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ ਔਰ ਮੈਂ ਇਹ ਚਾਹੁੰਦੀ ਆ ਕਿ ਇਹਦੇ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ ਜਿਹੜੀ ਇਹਨਾਂ ਨੇ ਪਾਸ਼ਾ ਵਰਤੀ ਆ ਇਹ ਬਹੁਤ ਨਿੰਦਨਯੋਗ ਹੈ ਜੀ ਬੈਠੋ ਹੁਣ ਹਾਜ਼ਰੀ ਤੇ ਤਾਣੀ ਲਾ ਸਕਦੇ ਕਿਸੇ ਦੀ ਗੱਲ ਤੇ ਇਤਰਾਜ਼ ਹੋ ਸਕਦਾ ਜੀ ਬਾਜਵਾ ਜੀ ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜਾਵੇ ਕਿਵੇਂ ਜੀ ਨਹੀਂ ਮੈਂ ਰਮਤ ਤੁਸੀਂ ਚਾਹੁੰਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ ਨਹੀਂ ਨਹੀਂ ਬਿਲਕੁਲ ਆਈ ਸਟੈਂਡ ਬਾਈ ਵਾਟ ਆਈ ਸੈਡ ਆਈ ਸਟੈਂਡ ਬਾਈ ਵਾਟ ਆਈ ਸੈਡ ਸ਼ੀ ਇਸ ਸ਼ੀ ਕੈਨੋਟ ਇੰਟੀਗੇਟ ਇੰਟੀਗੇਟ ਮੀ ਤੁਸੀਂ ਇਹਨਾਂ ਨਾਲ ਗੱਲ ਕਰਨ ਮੈਂ ਜਿਹੜੀ ਗੱਲ ਹੈ ਲੋ ਜਵਾਬ ਦੇ ਸਕਦੇ ਉਹਨਾਂ ਨੂੰ ਇਹਨਾਂ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ ਜੀ ਹਾਂਜੀ ਮੈਂ ਜਿਹੜੀ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਰ ਬਹੁਤ ਸਾਰਾ ਦੇਸ਼ ਇਹ ਚੰਦ ਹੈ ਵਿਸ਼ੇਸ਼ ਤੌਰ ਹਰ ਹਿੰਦੂਸਤਾਨੀ ਯੰਗਸਟਰ ਜਿਹੜਾ ਤੇ ਪੰਜਾਬੀ ਚਾਹੁੰਦੇ ਨੇ ਕਿ ਸ਼ਹੀਦ ਦੇ ਆਜ਼ਮ ਭਗਤ ਸਿੰਘ ਜੀ ਜਿਹੜੇ ਨੇ ਉਹਨਾਂ ਦੀ ਅਨਪੈਰਲ ਕੁਰਬਾਨੀ ਜਿਹੜੀ ਹੈ ਸ਼ਹਾਦਤ ਜਿਹੜੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨੂੰ ਭਾਰਤ ਰਤਨ ਨਹੀਂ ਮਿਲ ਸਕਿਆ ਇੱਕ ਸਾਦਾ ਪਾਈ ਹੈ ਸੱਭਗਵੰਤ ਸਿੰਘ ਕੱਗੇ ਪਿੰਡ ਦਾ ਤੁਹਾਡੇ ਕੋ ਵੀ ਆਇਆ ਮੈਂ ਵੇਖੀਆਂ ਫੋਟੋਸ ਤੁਹਾਡੇ ਨਾਲ ਵੀ ਨੇ ਤੁਹਾਡੀ ਲੀਡਰਸ਼ਿਪ ਸਾਰੀ ਨਾਲ ਵੀ ਨੇ ਉਹ ਚੁੱਪ ਹੋ ਕੇ ਬਹਿ ਜਾ ਬੀਬਾ ਨਹੀਂ ਨਹੀਂ ਤੇਰੇ ਕਹਿ ਚ ਮੈਂ ਮਾਫੀ ਮੰਗਣ ਲੱਗਾ ਮੈਂ ਸਟੈਂਡ ਕਰਨਾ ਵਾਟ ਐਵਰ ਆਈ ਸੈਡ ਆਈ ਸਟੈਂਡ ਬਾਈ ਥੈਟ ਹੀ ਇਜ਼ ਅ ਕੰਟਰੈਕਟਰ ਇਨ ਨੋ ਵੇਜ਼ ਹੀ ਅ ਟੈਕਨੀਕਲ ਪਰਸਨ ਹਾਂ ਮੈਂ ਉਸੇ ਤੇ ਕਰਨਾ ਜਿਹੜੀ ਤੇ ਹਾਲਾ ਸਪੀਕਰ ਸਾਹਿਬ ਯੂ ਰਨਿੰਗ অর ਰਸ਼ੀ ਰਨਿੰਗ ਦਸ ਬੈਠੋ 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 ਮੈਨੂੰ ਇਹ ਦੱਸੋ ਬੈਠੋ ਬੈਠੋ ਇੱਕ ਹਾਂ ਜਿਹੜਾ ਹੀ ਸਾਰਿਆਂ ਨਾਲ ਵੱਡੀ ਗੱਲ ਏ ਅਸੀਂ ਇਹ ਚਾਹ ਲਿਆ ਮੈਂ ਇੱਕ ਰੈਜ਼ੋਲੂਸ਼ਨ ਜੀ ਮੈਂ ਰੈਜ਼ੋਲੂਸ਼ਨ ਮੂਵ ਕਰਨਾ ਚਾਹਨਾ ਉਹ ਮੰਤਰੀ ਜੀ ਕੋ ਗਦੇ ਆਜ਼ਮ ਭਗਤ ਸਿੰਘ ਜੀ ਦਾ ਨਾਮ ਹਰਜੋਤ ਜੀ ਕੋਈ ਕਹਿਣਾ ਚਾਹੁੰਦੇ ਆ ਇੱਕ ਵਾਰ ਬਾਜੋ ਜੀ ਹਰਜੋਤ ਇਤਿਹਾਜ਼ਮ ਭਗਤ ਸਿੰਘ ਜੀ ਨੂੰ ਇਗਨੋਰ ਕਰਦੇ ਤੁਸੀਂ ਉਹ ਸਕਦੇ ਮਾਨਯੋਗ ਸਪੀਕਰ ਸਾਹਿਬ ਜੋਰ ਕਰਕੇ ਜਿਹੜਾ ਤੁਸੀਂ ਵੀ ਕਹਿੰਦੇ ਹੋ ਤੁਹਾਡੇ ਦਿਲ ਦੇ ਨੇੜੇ ਆਪੇ ਸਪੀਕਰ ਸਾਹਿਬ ਸਵਾਲਾਂ ਦੇ ਜਵਾਬ ਦਿੰਦੀਆਂ ਪਰ ਸਾਨੂੰ ਵੀ ਮਿਲਦੇ ਨੇ ਅਰਦਾਸ ਨਾ ਤੁਹਾਡੀਆਂ ਵੀ ਚਿੱਠੀਆਂ ਜੀ ਮੰਤਰੀ ਸਾਹਿਬ ਮਾਨਯੋਗ ਸਪੀਕਰ ਸਾਹਿਬ ਤੁਸੀਂ ਤਾਂ ਦਿਸ ਇਸ ਮੋਰ ਇੰਪੋਰਟੈਂਟ ਤੁਹਾਡੀ ਗੱਲ ਆ ਗਈ ਤੁਹਾਡੀ ਗੱਲ ਆ ਗਈ ਮੰਤਰੀ ਜੀ ਤੁਸੀਂ ਕਹੋ ਮਾਨਯੋਗ ਸਪੀਕਰ ਸਾਹਿਬ ਮੈਂ ਇੱਕ ਸੈਕਿੰਡ ਐਮ ਐਲ ਏ ਸਾਹਿਬ ਐਮ ਐਲ ਏ ਸਾਹਿਬ ਇੱਕ ਮਿੰਟ ਜੀ ਜੀ ਐਮ ਐਲ ਏ ਸਾਹਿਬ ਜੀ ਬੋਲੋ ਮਾਨਯੋਗ ਸਪੀਕਰ ਸਾਹਿਬ ਪੂਰੇ ਸੈਸ਼ਨ ਦੇ ਵਿੱਚ ਡਿਸਪਲਾਈਨ ਨਾਲ ਜਿਹੜੇ ਕੁਐਸਚਨਸ ਹਨ ਉਹਨਾਂ ਦੇ ਜਵਾਬ ਦਿੱਤੇ ਗਏ ਸਰ ਜੋ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਮੁੱਦਾ ਚੱਕਿਆ ਗਿਆ ਐਸਾ ਪੰਜਾਬੀ ਸਰ ਮੈਂ ਵੀ ਹਰਟ ਹੈ ਮੇਰੀ ਰਿਲੀਜੀਅਸ ਸੈਂਟੀਮੈਂਟ ਹਰਟ ਹੈ ਸਰ ਮੈਂ सर संत सीचेवाल संत बलबीर सिंह सीचेवाल दे जीवन बारे सर सर 16 साल उस शख्स ने 160 किलोमीटर लंबी गाड़ी बेइनू साफ करने ते लाए है सर देश के सब तो नामी देश के सब तो नामी राष्ट्रपति डॉक्टर ए.पी.जे अब्दुल कलाम दो बारी उन्होंने विजिट करना है सुन लो बाजवा साहब सुन लो बाजवा साहब चेयर ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ ਮਾਨਯੋਗ ਮਿਸਾਈਲ ਮੈਨ ਆਫ ਇੰਡੀਆ ਕੀ ਆਖਦੇ ਆਬਦੁਲ ਅਬਦੁਲ ਕਲਾਮ ਜੀ ਕਿ ਸੀਚੇਵਾਲ ਮਾਡਰਨ ਇਜ਼ ਵਨ ਆਫ ਦਾ ਨਾਈਨ ਗ੍ਰੇਟ ਟੈਕਨੀਕਲ ਅਚੀਵਮੈਂਟ ਆਫ ਦਾ ਕੰਟਰੀ ਸੈਟ ਟਾਈਮਜ਼ ਮੈਗਜ਼ੀਨ ਟਾਈਮਜ਼ ਮੈਗਜ਼ੀਨ 2008 ਦੇ ਵਿੱਚ ਟੌਪ 13 এনवायरमेंटਲ ਸਟਰੀ ਵਿੱਚ ਸੰ ਸੀਚੇਵਾਲ ਦਾ ਨਾਮ ਲੈਂਦੀ ਹੈ ਸਰ ਸਰ ਸੰ ਸੀਚੇਵਾਲ ਸਰ ਸੰ ਸੀਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਐਵਾਰਡ ਦਿੱਤਾ ਗਿਆ ਪਦਮਸ਼ਰੀ ਸਰ ਸੰਸੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਸਰ ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ ਉਹ ਆਮ ਆਦੀ ਪਾਰਟੀ ਦੇ ਨੁਮਾਇंदे ਨਹੀਂ ਹੈ ਇਸ ਹਾਊਸ ਦੇ ਨੁਮਾਇंदे ਹੈ ਤੇ ਮੈਂ ਜਾਣਨਾ ਚਾਹਾਂਗਾ ਇਹ ਲਾਡੀ ਜੀ ਬੈਠੇ ਇੱਥੇ ਐਮਐਲਏ ਸ਼ਾਹਕੋਟ ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ ਇਹ ਇਕੱਲੇ ਪ੍ਰਤਾਪ ਬਾਜਵਾ ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ ਇਹ ਦੱਸਣ ਜਾਣ ਇਹ ਦੱਸਣ ਜਾਣ ਕੀ ਐਮਐਨਏ ਸ਼ਾਹਕੋਟ ਦੱਸਣਗੇ ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤੇ ਸਰ ਵਾਤਾਵਰਣ ਦੇ ਲਈ ਸਿੱਚੇਵਾਲ ਮਾਡਲ ਸਰ ਥਾਪੜ ਮਾਡਲ ਹੈ ਕੀ ਸਿੱਚੇਵਾਲ ਮਾਡਲ ਦਾ ਰਿਫਾਈਨਡ ਵਰਜਨ ਹੈ ਇਹਨਾਂ ਨੇ ਉਹ ਸ਼ੁਰੂ ਕਰਾਇਆ ਸਰ ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ ਅੱਜ ਸਰ ਕੋਈ ਬਾਬੇ ਨਾਨਕ ਦੇ ਦਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ ਅਸੀਂ ਉਹਦੀ ਵੀ ਹਾਊਸ ਤੇ ਬੇਸਤੀ ਕਰਤੀ ਸਰ ਜਿਹਨੂੰ ਦੇਸ਼ ਪਦਮਸ਼ੀਰੀ ਦਿੰਦਾ ਹੈ ਜਿਹਨੂੰ ਦੇਸ਼ ਦਾ ਪ੍ਰਧਾਨ ਰਾਸ਼ਟਰਪਤੀ ਕਹਿੰਦਾ ਹੈ ਕਿ ਹਰ ਸਰ ਅਬਦੁਲ ਕਲਾਮ ਜੀ ਨੇ ਕਿਹਾ ਹੈ ਕਿ ਹਰ ਸੂਬੇ ਕੋਲ ਸੰ ਸਚੇ ਵਾਲਾ ਸੰਤ ਹੋਵੇ ਅਸੀਂ ਉਹਦੀ ਵੀ ਬੇਇੱਜ਼ਤੀ ਕਰਤੀ ਸਰ ਸਰ ਇਹ ਹਾਊਸ ਨਿੰਦਾ ਪ੍ਰਸਾਦ ਦੇਵੇ ਸਰ ਇੰਨੇ ਮਹਾਨ ਸੰਤ ਦੀ ਨਿੰਦਿਆ ਕੀ ਇਹ ਸਾਰੀ ਕਾਂਗਰਸ ਦਾ ਬਿਆਨ ਹੈ ਇਹ ਕੱਲੇ ਪ੍ਰਤਾਪ ਬਾਜਵਾ ਦਾ ਬਿਆਨ ਹੈ ਸਰ ਸਾਰੇ ਜਾਣਗੇ ਹੁਣ ਸਡੇ ਸ਼ੁਡ ਬੀ ਐਕਸਪੈਲਡ ਇਹ ਸੈਕੂਰੀਟੀ ਵੀ ਸ਼ਿਫਟ ਜਾਓ ਫਰਗੜ ਸਿੰਘ ਜੀ ਬੈਠੋ ਯਾਰ ਬੈਠੋ ਸਟਾਈਂਸ ਮੈਗਜ਼ੀਨ ਟਾਈਮਜ਼ ਮੈਗਜ਼ੀਨ ਕਹਿੰਦੀ ਹੈ 30 ਵੋਲਟ 30 এনवायरमेंट लिस्ट ਮਿਸਾਈਲ ਮੈਨ ਆਫ ਇੰਡੀਆ ਨੂੰ ਪੁੱਛਦਾ ਐਨਜੀਟੀ ਦਾ ਚੇਅਰਮੈਨ ਉਹਨੂੰ ਨੂੰ ਮੰਨਦਾ ਪਰ ਸਾਡੀ ਬੱਤ ਕਿਸਮਤੀ ਹੈ ਬਾਵਾ ਸਾਹਿਬ ਬਾਦੀ ਮੰਗ ਸਰ ਬਾਦੀ ਮੰਗੋ ਮੈਂ ਸਾਰੇ ਬਾੜੀਓਂ ਮੈਂਬਰ ਸਰਬਾਨੂ ਬੇਨਤੀ ਕਰਦਾ ਹੈ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਬੈਠਣ ਦੇਖੋ ਜਿੱਥੋਂ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਗੱਲ ਹੈ ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ ਉਹਨਾਂ ਦਾ ਸਨਮਾਨ ਹੋ ਹਮੇਸ਼ਾ ਰਹੇਗਾ ਅਮਨ ਅਰੋੜਾ ਜੀ